ਖੰਨਾ ਪਸ਼ੂ ਮੰਡੀ ਤੇ ਅੱਜ ਆਪਾਂ ਤਿੰਨ ਝੋਟੀਆਂ ਲੈ ਕੇ ਆਏ ਆ ਜੀ। ਪੂਰੀਆਂ ਟੌਪ ਕਲਾਸ ਝੋਟੀਆਂ ਨੇ, ਚੈੱਕ ਕਰੋ ਤੁਸੀਂ, ਭਲੂਣ ਸੂਈਆਂ ਨੇ ਤਿੰਨੇ ਜੀ। ਇਹਦੇ ਥੱਲੇ ਹੁਣ 10-11 ਲੀਟਰ ਬੌਲਾ ਤੋਂ ਸਟਾਰਟਿੰਗ ਕਰੀ ਹੈ ਇਹ ਮੱਝ ਨੇ। ਸੂਈ ਹੋਈ ਹੈ ਜੀ ਤਾਜੀ, ਹਫ਼ਤਾ ਕੁ ਹੋ ਗਿਆ ਸੂਈ ਨੂੰ। ਪਿੱਛੇ ਬੱਚਾ ਇਹਦੇ ਕੱਟਾ ਗਾ ਜੀ। ਲਿਆ ਸਿੰਗ ਵਗੈਰਾ ਤੋਂ ਲੈ ਕੇ ਤੁਸੀਂ ਫੇਸ ਕੁਆਲਿਟੀ ਤੋਂ ਲੈ ਕੇ ਪਿਓਰ ਮੂਰਾ ਦੀ ਹਰਿਆਣੇ ਦੀ ਮੱਝ ਆ ਜੀ ਇਹ, ਚੈੱਕ ਕਰੋ ਤੁਸੀਂ। 1.5 ਲੱਖ ਰੁਪਏ ਦਾ ਮੁੱਲ ਕਰਦੇ ਆ ਜੀ ਮੱਝ ਦਾ। ਕਿਸੇ ਵੀਰ ਨੇ ਖਰੀਦਣੀ ਆ, ਸਕਰੀਨ ਤੇ ਨੰਬਰ ਚੱਲਦਾ ਗਾ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਹੁਣ ਤੁਹਾਨੂੰ ਅਗਲੀ ਮੱਝ ਦਿਖਾਉਣੇ ਜੀ। ਦੋਸਤੋ, ਇਹ 15 ਦੇ ਕਰੀਬ ਦੁੱਧ ਦੇਊਗੀ, ਚੈੱਕ ਕਰੋ ਤੁਸੀਂ। ਤੇ ਇਸ ਤੋਂ ਅਗਲੀ ਮੱਝ ਆਹ ਵਾਲੀ ਆ ਜੀ, ਇਹ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਆ ਜੀ। ਲੈ ਦੋਸਤੋ, ਦੂਜੇ ਨੰਬਰ ਤੇ ਮੱਝ ਆ ਜਿਹੜੀ, ਇਹ ਵੀ ਤੁਹਾਨੂੰ ਬਹੁਤ ਚੰਗੀ ਮੱਝ ਦਿਖਾਉਣੇ ਜੀ। ਇੱਧਰ ਨੂੰ ਤੋਰ। ਇਹ ਵੀ ਤਾਜੀ ਸੂਈ ਹੈ, ਇਹਨੂੰ ਹੋ ਗਏ ਜੀ ਲਗਭਗ 15 ਕੁ ਦਿਨ ਸੂਈ ਨੂੰ। ਚੈੱਕ ਕਰੋ ਜੀ, ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ, ਪਿਓਰ ਸਾਕ ਵਾਲੀ ਆ ਜੀ। ਇਹ ਵੀ ਹਰਿਆਣੇ ਦੇ ਗੜ੍ਹ ਚੋਂ ਆਈ ਹੋਈ ਆ ਜੀ। ਹਿਸਾਰ ਏਰੀਏ ਦੀਆਂ ਮੱਝਾਂ ਨੇ ਜੀ ਆਪਣੇ ਲਵੇ ਤਿੰਨੇ, ਚੈੱਕ ਕਰ ਲਓ ਤੁਸੀਂ। ਇਹਦੇ ਪਿੱਛੇ ਬੱਚਾ ਕੱਟਾ ਗਾ ਜੀ। ਇਹਨੇ ਹੁਣ ਇਹ ਦੂਜੇ ਸੂਏ ਸੂਈ ਆ ਜੀ। ਇਹ ਥੱਲੇ 15 ਲੀਟਰ ਦੁੱਧ ਹੁਣ ਰੈਡੀ ਆ ਜੀ। ਚੈੱਕ ਕਰੋ ਜੀ, ਬੰਨ੍ਹ ਲਾ ਸੀਰੇ। ਇਹਦਾ ਮੁੱਲ 1,80,000 ਰੁਪਈਆ ਕਰਦੇ ਆ ਜੀ। ਇਹ ਵੀ ਬਹੁਤ ਚੰਗੀ ਮੱਝ ਆ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਤੀਜੇ ਨੰਬਰ ਤੇ ਮੱਝ ਖੜੀ ਆ, ਉਹ ਵੀ ਦਿਖਾਉਣੇ ਆ ਜੀ। ਲੈ ਦੋਸਤੋ, ਆਹ ਜਿਹੜੀ ਝੋਟੀ ਆ, ਇਹ ਭਲੂਣ ਸੂਈ ਆ ਜੀ। ਚੈੱਕ ਕਰੋ ਤੇ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਇਹ ਪਿਓਰ ਹਰਿਆਣੇ ਦੇ ਗੜ੍ਹ ਦੀਆਂ ਮੱਝਾਂ ਨੇ ਜੀ ਸਾਡੀਆਂ, ਪਿਓਰ ਹਰਿਆਣੇ ਤੋਂ ਲਿਆਤੀਆਂ ਹੋਈਆਂ ਨੇ ਜੀ। ਚੈੱਕ ਕਰ ਲਓ ਤੁਸੀਂ, ਸਾਹ ਕਾਲੀਆਂ ਮੱਝਾਂ ਜੀ। ਤੇ ਇਹਦੇ ਪਿੱਛੇ ਬੱਚਾ ਕੱਟਾ ਗਾ ਜੀ, ਕੱਟਾ ਇਹਦੇ ਪਿੱਛੇ ਬੂਰਾ ਗਾ ਜੀ, ਬੰਨ੍ਹ ਲਾ। ਤੇ ਇਹਨੇ ਵੀ ਦੋਸਤੋ 11 ਲੀਟਰ ਬੌਲੇ ਤੋਂ ਸਟਾਰਟਿੰਗ ਕੀਤੀ ਹੈ। ਇਹ ਭਲੂਣ ਸੂਈ ਹੈ ਜੀ, ਇਹ ਸੂਈ 15 ਕੁ ਦਿਨਾਂ ਦੀ ਹੈ ਜੀ। ਇਹ ਵੀ ਕਿਸੇ ਵੀਰ ਨੇ ਮੱਝ ਖਰੀਦਣੀ ਆ, ਇਹਦਾ ਮੁੱਲ 1,40,000 ਰੁਪਏ ਕਰਦੇ ਆ ਜੀ। ਪਿਓਰ ਕੁੰਡੀ ਆ, ਚੈੱਕ ਕਰ ਲਓ ਜੀ ਤਿੰਨੇ ਝੋਟੀਆਂ। ਸਕਰੀਨ ਤੇ ਨੰਬਰ ਚੱਲਦਾ। ਇਹਦੇ ਪਿੱਛੇ ਆ ਬੂਰਾ ਕੱਟਾ ਗਾ ਜੀ। ਕਿਸੇ ਵੀਰ ਨੇ ਇਹਨਾਂ ਤਿੰਨਾਂ ਝੋਟੀਆਂ ਦੇ ਵਿੱਚੋਂ ਕੋਈ ਵੀ ਝੋਟੀ ਖਰੀਦਣੀ ਆ, ਸਾਡਾ ਸਕਰੀਨ ਤੇ ਨੰਬਰ ਚੱਲਦਾ ਜੀ, ਉਸ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ। ਪਿੰਡ ਹੈਗਾ ਆਪਣਾ ਬੁੱਗਰ, ਜ਼ਿਲ੍ਹਾ ਸੰਗਰੂਰ, ਨੇੜੇ ਧਨੌਲਾ ਮੰਡੀ। ਚੈੱਕ ਕਰੋ ਦੋਸਤੋ। ਮੰਡੀ ਦਾ ਵਿਊ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੋਰਦਾ ਬਾਈ। ਆਹਾ।